ਗੋਆ ਦਾ ਜਦੋਂ ਨਾਮ ਜ਼ੁਬਾਨ ਤੇ ਆਉਂਦਾ ਹੈ ਤੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਗੋਆ ਬੀਚ ਹੈ ਤੇ ਇੱਥੇ ਲੋਕ ਸਿਰਫ ਘੁੰਮਣ ਫਿਰਨ ਜਾਂਦੇ ਨੇ, ਪਿਕਨਿਕ ਸਪੋਟ ਹੈ। ਤੇ ਇਤਿਹਾਸ ਦੇ ਵਿੱਚ ਗੋਆ ਜਿਹੜਾ ਹੈ ਉਹ ਸਭ ਤੋਂ ਵੱਧ ਸਮਾਂ ਗੁਲਾਮ ਰਿਹਾ। ਹਾਲਾਂਕਿ ਭਾਰਤ ਦੇਸ਼ 15 ਅਗਸਤ 1947 ਨੂੰ ਆਜ਼ਾਦ ਹੋ ਗਿਆ ਸੀ, ਪਰ ਉਦੋਂ ਵੀ ਗੋਆ ਦੇ ਉੱਤੇ ਪੁਰਤਗਾਲੀਆਂ ਦਾ ਰਾਜ ਰਿਹਾ। ਹਾਲਾਂਕਿ ਜਿਹੜਾ ਗੋਆ ਹੈ, ਇੱਥੇ ਪੁਰਤਗਾਲੀਆਂ ਨੇ 450 ਤੋਂ ਵੱਧ ਸਾਲ ਜਿਹੜਾ ਰਾਜ ਕੀਤਾ ਤੇ ਗੋਆ ਨੂੰ ਵੀ ਆਜ਼ਾਦ ਕਰਵਾਉਣ ਦੇ ਵਿੱਚ ਸ਼ਹਾਦਤ ਪਾਉਣ ਵਾਲਾ ਇੱਕ ਸਿੱਖ ਹੋਇਆ ਹੈ ਕਰਨੈਲ ਸਿੰਘ ਈਸੜੂ। 9 ਸਤੰਬਰ 1930 ਨੂੰ ਲਾਇਲਪੁਰ ਦੇ ਈਸੜੂ ਪਿੰਡ ਦੇ ਵਿੱਚ ਜਨਮੇ ਸਨ ਕਰਨੈਲ ਸਿੰਘ ਦਾ, ਜਿਨ੍ਹਾਂ ਦੇ ਪਿਤਾ ਦਾ ਨਾਮ ਸੁੰਦਰ ਸਿੰਘ ਸੀ ਤੇ ਮਾਤਾ ਹਰਨਾਮ ਕੌਰ ਸਨ। ਆਪ ਜੀ ਦੇ ਚਾਰ ਭੈਣਾਂ ਤੇ ਤਿੰਨ ਭਰਾ ਸਨ ਤੇ ਪਿੰਡ ਦੇ ਵਿੱਚ ਹੀ ਮੁੱਢਲੀ ਪੜ੍ਹਾਈ ਕੀਤੀ। ਪਿਤਾ ਜੀ ਬਰਤਾਨਵੀ ਫੌਜ ਦੇ ਵਿੱਚ ਸਿਪਾਹੀ ਸਨ, 7 ਰੁਪਏ ਤਨਖਾਹ ਮਿਲਦੀ ਹੁੰਦੀ ਸੀ ਤੇ ਘਰ ਦਾ ਗੁਜ਼ਾਰਾ ਬੜਾ ਔਖਾ ਚੱਲਦਾ ਸੀ। ਤੇ ਉਸ ਸਮੇਂ ਬਰਤਾਨਵੀ ਸਰਕਾਰ ਦੇ ਵੱਲੋਂ ਲਾਇਲਪੁਰ ਨੂੰ ਵਸਾਉਣ ਦੇ ਲਈ ਸਿੱਖਾਂ ਨੂੰ ਖਾਸ ਜ਼ਮੀਨਾਂ ਜਿਹੜੀਆਂ ਅਲਾਟ ਕੀਤੀਆਂ ਗਈਆਂ। ਤਾਂ ਉਸ ਸਮੇਂ ਕਰਨੈਲ ਸਿੰਘ ਈਸੜੂ ਦੇ ਦਾਦੀ ਜਿਹੜੇ ਕਿ ਵਿਧਵਾ ਸਨ ਤੇ ਉਹਨਾਂ ਨੂੰ ਇੱਕ ਮੁਰੱਬਾ ਜ਼ਮੀਨ ਮਿਲੀ। ਸੋ ਉੱਥੇ ਮੁੱਢਲੀ ਪੜ੍ਹਾਈ ਕੀਤੀ। ਬਾਅਦ ਵਿੱਚ 15 ਅਗਸਤ 1947 ਨੂੰ ਜਦੋਂ ਦੇਸ਼ ਆਜ਼ਾਦ ਹੋਇਆ, ਭਾਰਤ ਪਾਕਿਸਤਾਨ ਦੀ ਵੰਡ ਹੋਈ ਤੇ ਇਹ ਆਪਣੇ ਪੁਸ਼ਤੈਨੀ ਪਿੰਡ ਈਸੜੂ ਦੇ ਵਿੱਚ, ਜੋ ਕਿ ਲੁਧਿਆਣੇ ਦੇ ਕੋਲ ਹੈ, ਖੰਨੇ ਤੋਂ 13 ਕੁ ਕਿਲੋਮੀਟਰ ਦੂਰੀ ਤੇ ਸਥਿਤ ਹੈ, ਤੇ ਇੱਥੇ ਆ ਕੇ ਵਸ ਗਏ। ਸੋ ਇੱਥੇ ਬਾਅਦ ਵਿੱਚ ਅਗਲੀ ਪੜ੍ਹਾਈ ਸ਼ੁਰੂ ਕੀਤੀ। ਸਕੂਲ ਦੇ ਵਿੱਚ ਬੜੇ ਹੋਣਹਾਰ ਵਿਦਿਆਰਥੀ ਦੇ ਤੌਰ ਤੇ ਵਿਚਰੇ, ਬੜੇ ਹੋਣਹਾਰ ਵਿਦਿਆਰਥੀ ਸਨ, ਦਲੀਲਾਂ ਦਿੰਦੇ ਸਨ, ਜਿਹੜੇ ਵਾਰਾਂ ਜਿਹੜੀਆਂ ਗਾਉਂਦੇ ਸਨ, ਜਿਹੜੇ ਆਜ਼ਾਦੀ ਘੁਲਾਟੀਏ ਸਨ ਉਹਨਾਂ ਦੀਆਂ ਵਾਰਾਂ ਕਰਨੈਲ ਸਿੰਘ ਈਸੜੂ ਗਾਇਆ ਕਰਦੇ ਸਨ। 1947 ਦੇ ਵਿੱਚ ਵੰਡ ਦੇ ਦੌਰਾਨ ਜਿਹੜੀ ਕਤਲੋਗਾਰਤ ਹੋਈ, ਜਿਹੜਾ ਉਜਾੜਾ ਹੋਇਆ, ਉਸ ਚੀਜ਼ ਨੇ ਕਰਨੈਲ ਸਿੰਘ ਈਸੜੂ ਦੇ ਮਨ ਦੇ ਉੱਤੇ ਬੜਾ ਡੂੰਘਾ ਅਸਰ ਕੀਤਾ। ਫਿਰ ਗੱਲ ਆਈ 1955-54 ਦੇ ਵਿੱਚ, ਜਦੋਂ ਗੋਆ ਵਿਮੋਚਨ ਇੱਕ ਸਮਿਤੀ ਬਣਦੀ ਹੈ, ਇੱਕ ਕਮੇਟੀ ਬਣਦੀ ਹੈ ਤੇ ਉਹਦੇ ਦੌਰਾਨ ਸੱਤਿਆਗ੍ਰਹਿ ਜਿਹੜਾ ਸ਼ੁਰੂ ਹੋਣਾ ਹੁੰਦਾ ਹੈ ਪੂਰੇ ਦੇਸ਼ ਦੇ ਵਿੱਚ ਤੇ ਪੂਰੇ ਦੇਸ਼ ਦੇ ਵਿੱਚ ਹੀ ਸੱਦਾ ਦਿੱਤਾ ਜਾਂਦਾ ਹੈ ਕਿ ਹੁਣ ਗੋਆ ਨੂੰ ਵੀ ਆਜ਼ਾਦ ਕਰਵਾਇਆ ਜਾਵੇ। ਸੋ ਜਦੋਂ ਇਹ ਸੱਦਾ ਦਿੱਤਾ ਜਾਂਦਾ ਤੇ ਕਰਨੈਲ ਸਿੰਘ ਈਸੜੂ ਵੀ ਪੁਣੇ ਦੇ ਵਿੱਚ ਪਹੁੰਚਦੇ ਨੇ। 15 ਅਗਸਤ 1954 ਨੂੰ ਉੱਥੇ ਪਹੁੰਚਦੇ ਨੇ ਤੇ ਉੱਥੇ ਇੱਕ ਮੰਦਿਰ ਦੇ ਵਿੱਚ ਇਸ਼ਨਾਨ ਕਰਦੇ ਨੇ। ਜਿਹੜੇ ਆਗੂ, ਜਿਹੜੇ ਸੱਤਿਆਗ੍ਰਹਿੀ ਹੁੰਦੇ ਨੇ, ਉੱਥੇ ਪਹੁੰਚਦੇ ਨੇ ਤੇ ਇੱਕ ਸੱਤਿਆਗ੍ਰਹਿੀ ਔਰਤ ਦੇ ਵੱਲੋਂ ਸਾਰਿਆਂ ਨੂੰ ਟਿੱਕਾ ਵੀ ਲਗਾਇਆ ਜਾਂਦਾ। ਫਿਰ 1955 ਦੇ ਵਿੱਚ ਇਹ ਸੱਤਿਆਗ੍ਰਹਿੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿਤਰਾ ਦੇਵੀ ਜਿਹੜਾ ਪਿੰਡ ਹੈ ਗੋਆ ਦਾ, ਉਧਰ ਨੂੰ ਪਹੁੰਚ ਕਰਦੇ ਨੇ। ਹਰੇਕ ਸੂਬੇ ਤੋਂ ਆਏ ਹਰੇਕ ਸੱਤਿਆਗ੍ਰਹੀ, ਹਰੇਕ ਆਗੂ, ਹਰੇਕ ਵਲੰਟੀਅਰ ਦੇ ਮੱਥੇ ਦੇ ਉੱਤੇ ਤਿਲਕ ਲਗਾਇਆ ਹੁੰਦਾ ਹੈ ਕਿ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਹਾਂ, ਗੋਆ ਨੂੰ ਆਜ਼ਾਦ ਕਰਵਾਵਾਂਗੇ। ਹਾਲਾਂਕਿ ਉਸ ਟਾਈਮ ਤੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਹੋਣਾਂ ਦੇ ਵੱਲੋਂ ਪੁਰਤਗਾਲ ਦੀ ਜਿਹੜੀ ਸੈਨਾ ਹੁੰਦੀ ਹੈ, ਪੁਰਤਗਾਲੀਆਂ ਦੇ ਨਾਲ ਮੱਥਾ ਲਾਉਣ ਤੋਂ ਗੁਰੇਜ਼ ਕੀਤਾ ਜਾਂਦਾ, ਕਿਉਂਕਿ ਪੁਰਤਗਾਲ ਦੀ ਜਿਹੜੀ ਸਰਕਾਰ ਹੁੰਦੀ ਹੈ ਉਹਨਾਂ ਦਾ, ਉਹ ਨਾਟੋ ਦੇ ਮੈਂਬਰ ਹੁੰਦੇ ਨੇ ਤੇ ਕਿਸੇ ਵੀ ਤਰੀਕੇ ਨਾਲ ਫੌਜਾਂ ਦੀ ਆਪਸ ਦੇ ਵਿੱਚ ਉਹ ਝੜਪ ਨਹੀਂ ਕਰਵਾਉਣਾ ਚਾਹੁੰਦੇ, ਕਿਉਂਕਿ ਇੱਕ ਪਾਸੇ ਸਿੱਧਾ ਬਰਤਾਨਵੀ ਸਰਕਾਰ ਦੇ ਨਾਲ ਜਿਹੜੇ ਮੁੱਖ ਮੁੱਦੇ ਉਹਨਾਂ ਦੇ ਚੱਲ ਰਹੇ ਹੁੰਦੇ ਸਨ ਜਾਂ ਮੁੱਖ ਜਿਹੜੀ ਜੰਗ ਉਹਨਾਂ ਦੇ ਨਾਲ ਚੱਲ ਰਹੀ ਸੀ ਜਿਹੜੇ ਜਵਾਹਰ ਲਾਲ ਨਹਿਰੂ ਇਹ ਨਹੀਂ ਸੀ ਚਾਹੁੰਦੇ ਕਿ ਉਹਦੇ ਤੋਂ ਧਿਆਨ ਹਟਾ ਕੇ ਪੁਰਤਗਾਲੀਆਂ ਦੇ ਵੱਲ ਕੀਤਾ ਜਾਵੇ। ਸੋ ਉਹਨਾਂ ਦੇ ਵੱਲੋਂ ਤਾਂ ਇਸ ਲੜਾਈ ਦੇ ਵਿੱਚ ਗੁਰੇਜ਼ ਕੀਤਾ ਗਿਆ, ਪਰ ਸੱਤਿਆਗ੍ਰਹਿੀ ਜਿਹੜੇ ਸਨ, ਆਜ਼ਾਦੀ ਘੁਲਾਟੀਏ ਸਨ, ਉਹਨਾਂ ਨੇ ਪਿੱਤਰਾ ਦੇਵੀ ਜਿਹੜਾ ਉੱਥੇ ਜਗ੍ਹਾ ਸੀ, ਜਿਹੜਾ ਪਿੰਡ ਸੀ, ਉਹਦੇ ਵੱਲ ਨੂੰ ਵਧਣਾ ਸ਼ੁਰੂ ਕਰ ਦਿੱਤਾ ਤੇ ਜਿਹੜੀ ਪੁਰਤਗਾਲੀਆਂ ਦੀ ਫੌਜ ਸੀ, ਜਿਨ੍ਹਾਂ ਦਾ ਗੋਆ ਦੇ ਉੱਤੇ ਕਬਜ਼ਾ ਸੀ, ਉਹਨਾਂ ਦੇ ਵੱਲੋਂ ਇਹਨਾਂ ਜਿਹੜੇ ਸੱਤਿਆਗ੍ਰਹਿੀ ਸਨ, ਇਹ ਜਿਹੜੇ ਸ਼ਾਂਤਮਈ ਪ੍ਰਦਰਸ਼ਨ ਕਰਕੇ ਸ਼ਾਂਤਮਈ ਤਰੀਕੇ ਦੇ ਨਾਲ ਗੋਆ ਨੂੰ ਆਜ਼ਾਦ ਕਰਵਾਉਣਾ ਚਾਹੁੰਦੇ ਸਨ, ਇਹਨਾਂ ਦੇ ਉੱਤੇ ਪੰਜ ਜਿਹੜੀਆਂ ਦਿਸ਼ਾਵਾਂ ਦੇ ਉੱਤੋਂ ਕਹਿ ਲਈਏ ਕਿ ਸੱਜੇ ਖੱਬੇ ਹੋ ਕੇ ਜਿਹੜੀ ਪੁਰਤਗਾਲੀਆਂ ਨੇ ਗੋਲੀ ਚਲਾ ਦਿੱਤੀ। ਤੇ ਇਸ ਗੋਲੀਬਾਰੀ ਦੇ ਵਿੱਚ ਉਹਨਾਂ ਦੇ ਜਿਹੜੇ ਨੇਤਾ ਸਨ ਦੋ, ਤਾਂ ਉਹਨਾਂ ਦੇ ਵੱਲ ਗੋਲੀਆਂ ਜਦੋਂ ਚੱਲੀਆਂ ਤਾਂ ਕਰਨੈਲ ਸਿੰਘ ਈਸੜੂ ਉਹਨਾਂ ਦੋ ਨੇਤਾਵਾਂ ਦੇ ਅੱਗੇ ਹੋ ਕੇ ਸ਼ਹੀਦ ਜਿਹੜੇ ਹੋਏ ਨੇ। ਉਹਨਾਂ ਦੇ ਅੱਗੇ ਹੋ ਕੇ ਉਹਨਾਂ ਨੇ ਗੋਲੀਆਂ ਛਾਤੀ ਦੇ ਵਿੱਚ ਖਾਧੀਆਂ। ਤੇ ਜਿਹੜੇ ਉਸ ਟਾਈਮ ਦੇ ਉੱਤੇ ਉਸ ਹਜੂਮ ਦੇ ਵਿੱਚ, ਉਹਨਾਂ ਪ੍ਰਦਰਸ਼ਨਕਾਰੀਆਂ ਦੇ ਵਿੱਚ, ਉਹਨਾਂ ਸੱਤਿਆਗ੍ਰਹੀਆਂ ਦੇ ਵਿੱਚ ਪੱਤਰਕਾਰ ਸਨ, ਫਰਾਂਸ ਤੋਂ ਸਨ, ਅਮਰੀਕਾ ਤੋਂ ਸਨ ਤੇ ਹੋਰ ਵੀ ਕਈ ਦੇਸ਼ਾਂ ਤੋਂ ਜਿਹੜੇ ਪੱਤਰਕਾਰ ਸ਼ਾਮਲ ਸਨ। ਸੋ ਉਹਨਾਂ ਦੇ ਲਿਖੇ ਹੋਏ ਇਤਿਹਾਸ ਦੇ ਹਵਾਲਿਆਂ ਤੋਂ ਹੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕਰਨੈਲ ਸਿੰਘ ਈਸੜੂ ਦੀ ਛਾਤੀ ਦੇ ਵਿੱਚ ਦੋ ਗੋਲੀਆਂ ਵੱਜਦੀਆਂ ਨੇ ਤੇ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਉਂਦਿਆਂ ਉਹ ਸ਼ਹੀਦ ਹੋ ਜਾਂਦੇ ਨੇ। ਸੋ ਗੋਆ ਨੂੰ ਆਜ਼ਾਦ ਕਰਾਉਣ ਵਾਲਾ ਪਹਿਲਾ ਸਿੱਖ ਸ਼ਹੀਦ ਸੀ ਕਰਨੈਲ ਸਿੰਘ ਈਸੜੂ। ਅਜਿਹੇ ਮਹਾਨ ਸੂਰਮੇ ਦੀ ਸ਼ਹਾਦਤ ਨੂੰ ਅਸੀਂ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift TV।